ਸ੍ਰੀ ਅਕਾਲ ਹੋ ਜਾ ਰਹੀ ਕਿ ਫਿਕਰੇ ਰਹਿੰਦੀ ਹੈ ਜੀ ਦੇਖੋ ਹਰ 5 ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨ ਤੇ ਅਹੁਦੇਦਾਰ ਤੇ ਵਰਕਿੰਗ ਕਮੇਟੀ ਦੀ ਚੋਣ ਹੁੰਦੀ ਹੈ ਸਾਰੀ ਜਿੱਥੇ ਪੰਦੀ ਦੁਬਾਰਾ ਉਹਦੇ ਵਾਸਤੇ ਪਹਿਲਾਂ ਤਾਂ ਮੈਂਬਰਸ਼ਿਪ ਡਰਾਈਵ ਹੁੰਦਾ ਹਰਤੀ ਹੁੰਦੀ ਹੈ ਵੱਡੇ ਪੱਧਰ ਤੇ ਪੰਜਾਬ ਦੇ ਸਾਰੇ ਜਿਹੜਿਆਂ ਚ ਜਿਹੜੇ ਸੁਪੀਆਂ ਦੇ ਫਿਰ ਜਿਹੜਾ 100 ਮੈਂਬਰ ਭਰਤੀ ਕਰਦਾ ਉਹ ਸਰਪੰਚ ਦਾ ਡੈਲੀਕੇਟ ਬਣ ਜਾਂਦਾ ਔਰ ਜਿਹੜਾ 25 ਸਰਕਲ ਦੇ ਡੈਲੀਕੇਟ ਭਰਤੀ ਕਰਦਾ ਉਹ ਜਲੇ ਦਾ ਡੈਲੀਕੇਟ ਬਣ ਜਾਂਦਾ ਔਰ ਸਾਰੇ ਜਿਹੜਿਆਂ ਦਾ ਤੇ ਵੱਖ-ਵੱਖ ਸਟੇਟਾਂ ਦਾ ਸਾਡਾ ਕੋਟਾ ਫਿਕਸ ਹੁੰਦਾ ਉਤੋਂ ਸੂਬੇ ਦੇ ਡੈਲੀਕੇਟ ਚੁਣ ਕੇ ਹੁੰਦਾ ਔਰ ਸਾਰੇ ਜਿਹੜੇ ਸੂਬੇ ਦੇ ਚੁਣੇ ਹੋਏ ਡੈਲੀਕੇਟ ਹੈ 525 ਦੇ ਆਸ-ਪਾਸ ਸਾਰੇ ਕਮਬਾਈਨ ਕਰਕੇ ਬੰਦੇ ਆ ਉਹ ਫਿਰ ਜਨਰਲ ਡੈਲੀਕੇਟ ਸੈਸ਼ਨ ਹੁੰਦਾ ਤੇ ਉਹਦੇ ਵਿੱਚ ਪ੍ਰਧਾਨ ਵੀ ਤੇ ਉਸタル ਚੋਣ ਸੋ ਮੈਂ ਪਹਿਲਾਂ ਤੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਦੂਜੇ ਸੂਬੇ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਸਾਡੇ 27 ਲੱਖ ਤੋਂ ਵੀ ਵੱਧ ਜਿਹੜੀ ਹੈ ਉਹ ਭਰਤੀ ਹੋਣੀ ਇਹ ਜਿੰਨੀ ਦੇਰ ਤੱਕ ਵਰਕਰ ਤੇ ਲੀਡਰ ਸਾਰੇ ਰਲ ਕੇ ਮਿਹਨਤ ਨਾ ਕਰਨ ਉਹਨੀ ਦੇਰ ਤੱਕ ਨਹੀਂ ਹੋ ਸਕਦੀ ਔਰ ਬੜੇ ਅਮਨ ਅਮਾਨ ਨਾਲ ਤੇ ਰਿਕਾਰਡ ਤੋੜ ਟਾਈਮ ਦੇ ਵਿੱਚ ਜਿਹੜੀ ਹੈ ਪ੍ਰਤੀਫੀਰ। ਔਰ ਉਸ ਤੋਂ ਬਾਅਦ ਸਾਰੇ ਅਬਜ਼ਰਵਰ ਸਾਹਿਬਾਨ ਦਾ ਸਾਰੀ ਟੀਮ ਦਾ ਵੀ ਧੰਨਵਾਦ ਕਰਦੇ ਆ ਕਿ ਬੜੇ ਸਿਸਟੇਮੈਟਿਕ ਤਰੀਕੇ ਦੇ ਨਾਲ ਪਾਰਟੀ ਦੇ ਸਿਧਾਂਤ ਦੇ ਮੁਤਾਬਕ ਜਿਹੜਾ ਡੈਲੀਕੇਟ ਤੇ ਸਟੇਟ ਡੈਲੀਕੇਟ ਉਹਨਾਂ ਨੇ ਜਿਹੜੇ ਚੁਣ ਕੇ ਭੇਜਿਆ ਤੇ ਅੱਜ ਜੁਗਰਾੰਤਾ ਜੀ ਮਹਾਰਾਜ ਦੀ ਬਖਸ਼ੇ ਤੇ ਸਦਕਾ ਇੱਥੇ ਪੇਜਾ ਸਿੰਘ ਸਮੁੰਦਰੀ ਹਾਲ ਕਿਉਂਕਿ ਅਕਾਲੀ ਦਲ ਦਾ ਜਨਮ ਇਸ ਹੀ ਕਾਲਪਤਿਕ ਸਭਾ ਤੇ ਹੋਇਆ ਸੀ ਪੁਲਿਸ ਵਿਧੇ ਦੇ ਵਿੱਚ ਇੱਕ ਰਵਾਇਤ ਪੁਰਾਣੀ ਹਮੇਸ਼ਾ ਦੀ ਇਹ ਹੈ ਕਿ ਡੈਲੀਗੇਟ ਸੈਸ਼ਨ ਜਿਹੜਾ ਪਹਿਲਾਂ ਇੱਥੇ ਹੁੰਦਾ ਇੱਕ इमोशनल ਅਟੈਚਮੈਂਟ ਹੈ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਸੀ ਤੇ ਫਿਰ ਉਹਦੀ ਵਾਰ ਦੇ ਤੌਰ ਦੇ ਉੱਤੇ ਕਿ ਅੱਗੋਂ ਹੋਰ ਪੰਥਕ ਮਸਲੇ ਉੱਠਣਗੇ ਇੱਕ ਰਾਜਨੀਤਿਕ ਜਥੇਬੰਦੀ ਬਣਾਈ ਸੀ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਸੋ ਇਹ ਪ੍ਰਾਣੀ ਇੱਕ ਭਾਵਕ ਸਾਂਝਾ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਇਹ ਪ੍ਰਬੰਧਕੀ ਬਲਾਕ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਐਸਟੀਪੀਸੀ ਦਾ ਹੈੱਡਕੁਆਰਟਰ ਸੋ ਸ਼ੁਰੂ ਤੋਂ ਹੀ ਜਿਹੜੀ ਚੋਣ ਹੈ ਉਹ ਪਹਿਲਾਂ ਇੱਥੇ ਹੀ ਹੁੰਦੀ ਨਹੀਂ ਹੈ ਲੈਵਲ ਤੋਂ ਇਤਰਾਜ਼ ਮੈਂਬਰ ਨੇ ਇੱਥੇ ਪਹੁੰਚ ਕੇ ਇੱਕ ਮੰਗ ਪੱਤਰ ਵੀ ਦਿੱਤਾ ਕਿ ਨਾ ਹੋ ਕੇ ਦਿੱਤਾ ਜਾਵੇ ਦੇਖੋ ਉਹਨਾਂ ਨੇ ਤੇ ਬਹੁਤ ਕੁਝ ਕੀਤਾ ਉਹ ਤੇ ਅੱਜ ਖਲਾਸਾ ਉਸ ਦੇ ਵਿੱਚ ਵੀ ਕਰਾਂਗੇ ਉਹਨਾਂ ਨੇ ਤੇ ਭਾਜਪਾ ਨਾਲ ਤਾਂ ਰਲੇ-ਰਲੇ ਸੀ ਆਰਐਸਐਸ ਨਾਲ ਤਾਂ ਰਲੇ-ਰਲੇ ਸੀ ਉਹ ਤਾਂ ਕਾਂਗਰਸ ਦੇ ਵੀ ਕਰ ਜਾਵਣੇ ਸ਼ਰਮ ਦੀ ਅਕਾਲੀ ਦਲ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਦੀ ਮਰਜ਼ੂ ਵੀ ਲੱਗੀ ਅਰੰਧਾਵਾ ਸਾਹਿਬ ਦੀ ਚਿੱਠੀ ਹੈ ਅੱਜ ਜਨ ਲਗੇ ਕਹੋ ਕਿ ਤੇ ਮੈਂ ਪੜ੍ਹ ਦਿਆਂਗਾ ਅਰੰਧਾਵਾ ਸਾਹਿਬ ਵਿਸਲ ਫਲੋਰ ਬਣੀ ਫਿਰਦੇ ਆ ਕਿ ਕਿਸੇ ਤਰੀਕੇ ਦੇਖੋ ਜੀ ਅਕਾਲੀ ਦਲ ਦਾ ਪ੍ਰਧਾਨ ਤੁਨੇ ਜਾਣਾ ਇਹਨੂੰ ਰੋਕੋ ਤੇ ਕਹਿੰਦੇ ਮੇਰਾ ਨਾਮ ਗੁੱਪ ਰੱਖੋ ਇਹ ਕਿਹਦੇ ਪਏ ਆ ਅੱਜ ਤੱਕ ਮੇਰੇ ਖਿਆਲ ਦੇਸ਼ ਦੇ ਵਿੱਚ ਇਦਾਂ ਦੀ ਕਦੀ ਉਦਾਹਰਨ ਨਹੀਂ ਹੋਣੀ ਕਿ ਕਿਸੇ ਦੂਜੀ ਪਾਰਟੀ ਦੀ ਆਪਣਾ ਇੰਟਰਨਲ ਜਿਹੜੀ ਹੈਗੀ ਐ ਚੋਣ ਚੱਲ ਰਹੀ ਹੋਵੇ ਤੇ ਦੂਜੀਆਂ ਪਾਰਟੀਆਂ ਉਹਦੇ ਉੱਤੇ ਚਿੱਠੀਆਂ ਲਿਖਣ ਲੱਗ ਰਹੀਆਂ ਵੀ ਰੋਕੋ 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 ਇਸ ਪਾਰਟੀ ਦਾ ਪ੍ਰਧਾਨ ਫੇਰ ਬਣ ਚ ਲਿਆ ਇਹ ਅਜਿਹਾ ਕਿ ਹਣੀ ਤੁਸੀਂ ਮੇਰੇ ਖਣ ਉਦਾਹਰਨਾ ਲੱਭ ਕੇ ਦੇਖੋ ਕਿਤੇ ਨਹੀਂ ਹੁੰਦਾ ਕਿਉਂਕਿ ਸਾਨੂੰ ਵੀ ਜਦੋਂ ਕੋਈ ਦੂਜੀ ਪਾਰਟੀ ਦੇ ਬਾਰੇ ਚ ਲੀਡਰਸ਼ਿਪ ਦੇ ਬਾਰੇ ਚ ਗੱਲ ਕਰਦਾ ਅਸੀਂ ਕਹਿੰਦੇ ਉਹਦਾ ਅੰਦਰੂਨੀ ਮਸਲਾ ਸਾਰੀਆਂ ਪਾਰਟੀਆਂ ਹੀ ਕਹਿੰਦੀ ਤੇ ਇੱਥੇ ਸਾਡੇ ਭਰਾ ਜਿਹੜੇ ਬਾਗੀ ਹੋਏ ਸੀ ਕਹਿੰਦੇ ਸੀ ਅਸੀਂ ਸੁੱਪਰ ਪੰਥਕਾਂ ਕੋਈ ਪੰਜ ਮੈਂਬਰੀ ਕਮੇਟੀ ਦਾ ਦਾਵਾ ਕਰਦਾ ਸੀ ਪਹਿਲਾਂ ਗਏ ਭਗਵੰਤ ਮਾਨ ਕੋਲੇ ਤੇ ਉੱਥੇ ਹਾਊਸ 'ਚ ਜਾ ਕੇ ਕਹਿੰਦੇ ਜੀ ਅਕਾਲ ਤਖਤ ਦੀ ਵਿਧਿ ਵਿਧਾਨ ਬਣਾ ਦਿਓ ਇਹਨਾਂ ਨੂੰ ਜਿਹਨਾਂ ਨੂੰ ਇਹਨਾਂ ਨੂੰ ਨਹੀਂ ਪਤਾ ਪਈ ਅਕਾਲ ਤਖਤ ਕੀ ਹੈ ਅਕਾਲ ਤਖਤ ਦੀ अहमियत ਕੀ ਹੈ ਉਥੇ ਅਯਾਦੀ ਸਾਹਿਬ ਹਾਊਸ ਦੇ ਵਿੱਚ ਉੱਠ ਕੇ ਸਵੱਛਕ ਕਰਦੇ ਰਹੇ ਕਿ ਕਿਸੇ ਤਰੀਕੇ ਸਾਡਾ ਵਿਦੇ ਵਿਧਾਨ ਬਣਾ ਦੇ ਤੇ ਜੇ ਉਥੋਂ ਕੰਮ ਚੱਲਿਆ ਸੀ ਤੇ ਆ ਜਿਹੜਾ ਹੁਣ ਇਹੜਾ ਇਹਨਾਂ ਨੇ ਕੰਮ ਕੀਤਾ ਕਾਂਗਰਸ ਦੇ ਘਰ ਜਾਣ ਨਾਲ ਤੁਸੀਂ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਤੇ ਤੇ ਖੜਗੇ ਸਾਹਿਬ ਦੇ ਦਰਪਾਰਤੀ ਜਾਵੋ ਵੀ ਦੇਖੋ ਜੀ ਅਕਾਲੀ ਦਲ ਫੇਰ ਤਗੜਾ ਹੋ ਚੁੱਕਿਆ ਤੇ ਇਹ ਕਾਂਗਰਸ ਸਭ ਤੋਂ ਵੱਡੀ ਦੁਸ਼ਮਣ ਹੈ ਤੁਸੀਂ ਮਤ ਕਰੋ ਆ ਤਾਂ ਕਦੀ ਸੋਚਿਆ ਨਹੀਂ ਸੀ ਨਾ ਕਿ ਅਸੀਂ ਪੀ ਇਸ ਲੈਵਲ ਤੱਕ ਵੀ ਚਲੇ ਜਾਣਗੇ ਪਰ ਚਲੋ ਗੁਰੂ ਮਹਾਰਾਜ ਸਾਡੇ ਨਾਲ ਹੈ ਇੱਥੇ ਵੱਡੇ ਵੱਡੇ ਹਮਲੇ ਹੋਏ ਤੇ ਗੁਰੂ ਮਹਾਰਾਜ ਨੇ ਬਚਾਤਾ ਇਸ ਕਰਕੇ ਲੇਕਿਨ ਦੁੱਖ ਜ਼ਰੂਰ ਹੈ ਕਿਤੇ ਚਲੇ ਜਾਂਦੇ ਕਾਂਗਰਸ ਦੇ ਘਰ ਇਹਨਾਂ ਨੂੰ ਸਾਡੇ ਬਾਗੀ ਵੀਰਾਂ ਨੂੰ ਨਹੀਂ ਸੀ ਜਾਣਾ ਚਾਹੀਦਾ ਇਹ ਮੈਂ ਸਮਝਦਾ ਇਹ ਦੁੱਖ ਜ਼ਿਆਦਾ ਲੱਗਿਆ ਬਾਕੀ ਚੀਜ਼ਾਂ ਨਾਲੋਂ ਇਹ ਕੰਮ ਇਹਨਾਂ ਨੂੰ ਨਹੀਂ ਸੀ ਕਰਨਾ ਸੀ ਉਹ ਲੱਗਿਆ ਹੀ ਸਾਰਾ ਸਿਆਪਾ ਇੱਥੋਂ ਸ਼ੁਰੂ ਹੋਇਆ ਸੀ ਕਿ ਇਹ ਜਿਹੜਾ ਵਾਰ-ਵਾਰ ਇਹ ਟੀਮਾਂ ਬਣੀਆਂ ਸੀ ਇੱਕ ਟੀਮ ਥੱਕ ਕੇ ਸਾਨੂੰ ਭੇਜਦੀ ਸੀ ਵੀ ਨਾਲ ਤਕਟਾਲੇ ਪਾਸੇ ਚਲੋ ਜੀ ਅਕਾਲ ਤਖਤਾਲੇ ਪਾਸੇ ਚਲੋ ਦੂਜਾ ਇਹ ਕਿ ਦਿੱਲੀ ਭਾਇਆ ਸੀ ਇਹਨਾਂ ਬੀਜੇਪੀ ਦੇ ਕੋਲ ਵੀ ਜਦੋਂ ਜਾਣਗੇ ਤੁਹਾਨੂੰ ਅਸੀਂ ਫਟਾਫਟ ਚਿੱਠੀ ਲਿਖਾਂਗੇ ਤੇ ਇਹਨਾਂ ਦੀ ਮਾਨਤਾ ਰੱਦ ਕਰਾ ਦੋ ਤੀਜਾ ਇੱਕ ਹੁਣ ਪਤਾ ਲੱਗਿਆ ਵੀ ਸੋਨੀਆ ਗਾਂਧੀ ਦੇ ਘਰ ਵੀ ਬੈਠਾ ਸੀ ਉਹ ਉਹ ਚਿੱਠੀਆਂ ਉੱਥੋਂ ਲਿਖਦਾ ਪਿਆ ਸੀ ਇਲੈਕਸ਼ਨ ਕਮਿਸ਼ਨ ਨੂੰ ਵੀ ਇਹਨਾਂ ਨੂੰ ਘੇਰੋ ਤੇ ਜਿਹੜੀ ਮੈਂ ਗੱਲ ਕਰਦਾ ਹੁੰਦਾ ਸੀ ਉਹ ਤੋਂ ਕਹਿੰਦੇ ਸੀ ਲੈ ਅਕਾਲ ਤਖਤ ਤੋਂ ਡਰਦੇ ਆ ਡਰਦੇ ਨਹੀਂ ਤੁਹਾਡੀ ਨੀਅਤ ਤੋਂ ਡਰਦੇ ਸੀ ਤਾਨੂੰ ਪਤਾ ਹੈ ਕਿ ਇਹ ਲੀਗਲ ਗੱਲਾਂ ਹੁੰਦੀਆਂ ਇਸੇ ਕਰਕੇ ਅਸੀਂ ਜੈਦਾ ਜੀ ਨੂੰ ਸਾਰਾ ਕੁਝ ਦਿੱਕਤ ਦੇ ਕੇ ਆਏ ਸੀ ਕਿ ਇਹ ਜਿਹੜੀ ਹੈ ਇਹ ਸਾਡੇ ਨਾਲ ਦੁਸ਼ਮਣੀ ਕਰਨੀ ਚਾਹੁੰਦੇ ਆ ਤੇ ਐਡੀ ਪੁਰਾਣੀ ਪਾਰਟੀ ਖੇਤਰੀ ਪਾਰਟੀ ਖਤਮ ਹੋ ਜੇਗੀ ਤੇ ਇਸ ਕਰਕੇ ਅਸੀਂ ਹਰ ਹੁਕਮ ਤੁਹਾਡਾ ਮੰਨਿਆ ਤੇ ਇਹ ਜਿਹੜੀ ਚੋਣ ਹੈ ਨਾ ਇਹ ਪਾਰਟੀ ਨੇ ਕਰਨੀ ਹੁੰਦੀ ਵਰਕਿੰਗ ਕਮੇਟੀ ਨੇ ਕਰਨੀ ਹੁੰਦੀ ਫੋੜ ਤਾਂ ਜਿਹੜੀ ਉਦੋਂ ਕਹਿੰਦੇ ਸੀ ਵੀ ਮੈਨੂੰ ਕਹਿੰਦੇ ਸੀ ਵੀ ਡਾਕਟਰ ਚੀਮਾ ਝੂਠ ਬੋਲਦਾ ਤੇ ਹੁਣ ਦੱਸੋ ਕੌਣ ਝੂਠ ਬੋਲਦਾ ਹੁਣ ਤਾਂ ਕੋਈ ਪਰਦਾ ਰਹਿ ਨਹੀਂ ਗਿਆ ਸਾਰਾ ਕੁਝ ਖੁੱਲ ਗਿਆ ਹੁੰਦਾ ਵਾਸਾ ਬੜੀ ਚਿੱਠੀ ਮੈਨੂੰ ਜਾਂਦ ਕਰ ਦੇ ਕੇ ਜਾਉ ਜਿਹਦੇ ਚ ਉਹਨਾਂ ਲਿਖਿਆ ਵੀ ਮੇਰਾ ਗੁਪਤ ਰੱਖਿਆ ਜਾ ਵਾਸਾ ਸਭ ਏਡੇ ਵੱਡੇ ਲੀਡਰਾਂ ਚਿੱਠੀ ਲਿਖ ਕੇ ਕਮਾਦ ਚ ਲੁਕਦੇ ਫਿਰਦੇ ਇਹ ਮੱਝ ਆਣ ਦਾ ਤਾਂ ਵੈਸੇ ਤੁਸੀਂ ਸਾਰੇ ਸਿਆਣੇ ਹੋ ਆਪਣਾ ਤਾਂ ਰਵਾਜ ਨਹੀਂ ਹੈਗਾ ਇੱਥੇ ਜੇ ਲਿਖੀ ਹੈ ਤੇ ਸਰਿਆਮ ਕੌਣ ਲਿਖੀ ਹੈ ਉਹਨਾਂ ਲਿਖਦੇ ਬਈ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਜਿਹੜੀ ਬਿਸਲ ਬਲੋਰ ਨੂੰ ਦਿੱਤੀ ਜਾਂਦੀ ਆ ਇਹ ਨਵਾਂ ਕੰਮ ਸ਼ੁਰੂ ਹੋ ਗਿਆ ਇਸ ਕਰਕੇ ਚਲੋ ਹੁਣ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ ਅੱਜ ਇੱਥੇ ਡੈਲੀਗੇਟ ਸੈਸ਼ਨ ਹੋਏਗਾ ਤੇ ਜਿਹੜੀ ਆ ਉਹ ਧਾਰਨ ਤੇ ਬਾਕੀ ਜਿਹੜੀ ਆ ਚੋਣ ਸਾਰੀ ਹੋਏਗੀ ਤੇ ਸ਼ਰੋਮਣੀ ਅਕਾਲੀ ਦਲ ਫੇਰ ਸ਼ਕਤੀਸ਼ਾਲੀ ਹੋ ਕੇ ਤਗੜਾ ਹੋ ਕੇ ਅੱਜ ਗੁਰੂ ਮਹਾਰਾਜ ਤੋਂ ਅਸ਼ੀਰਵਾਦ ਲੈ ਕੇ ਤੇ ਫੇਰ ਪੰਜਾਬ ਦੀ ਦੇਸ਼ ਦੀ ਉਸੇ ਤਰੀਕੇ ਨਾਲ ਉਹਕਾ ਦਿੱਤਾ ਜੂ। ਦੇਖੋ ਇਕਤਾ ਕੋਈ ਮਾੜੀ ਗੱਲ ਨਹੀਂ ਹੁੰਦੀ। ਪਰ ਇਕਤਾ ਹੁੰਦੀ ਹੈ ਦਿਲਾਂ ਦੀ, ਸਿਧਾਂਤਾਂ ਦੀ ਕਿਸੇ ਗੱਲ ਦੇ ਉੱਤੇ ਇਕਤਾ ਹੁੰਦੀ। ਇਹ ਇਕਤਾ ਨਹੀਂ ਹੁੰਦੀ ਕਿ ਤੁਸੀਂ ਪਿੱਛੇ ਤਾਂ ਆਪਣੀਆਂ ਜੜ੍ਹਾਂ ਤਾਂ ਕਾਂਗਰਸ ਦੇ ਕੜਾ ਉਧਰ ਜੋੜ ਕੇ ਬੈਠੇ ਹੋ ਤਾਰਾ ਆਪਣੀਆਂ ਕਿਤੇ ਭਾਜਪੀ ਦੇ ਦਫਤਰ ਜੋੜ ਕੇ ਬੈਠੇ ਹੋ ਤੇ ਉਧਰ ਹੁਣ ਏਕਤਾ ਤੇ ਇੱਕ ਪਾਸੇ ਰਹੋ ਕਿ ਜਾਂ ਕਾਂਗਰਸ ਨਾਲ ਰਹੋ ਕਿ ਜਾਂ ਸਾਡੇ ਨਾਲ ਰਹੋ ਹੁਣ ਕਾਂਗਰਸ ਨਾਲ ਜਿਹੜਾ ਏਕਤਾ ਕਰਦਾ ਉਹ ਦੱਸੋ ਸਾਡੇ ਨਾਲ ਕਿੱਥੋਂ ਏਕਤਾ ਕਰ ਲੂ ਹੁਣ ਸਾਰਾ ਕੁਝ ਹੀ ਖੁੱਲ ਗਿਆ ਬਣਦੇ ਸੀ ਹਲਤਕ ਸਭ ਦੀ ਕਮੇਟੀ ਤੇ ਨਿਕਲੇ ਕੀ ਅਸਲੀਅਤ ਵੀ ਕਾਂਗਰਸ ਦਾ ਪਿੱਛੋਂ ਸਾਰਾ ਕੁਝ ਨਿਕਲਿਆ ਹੁਣ ਤਾਂ ਚਿੱਠੀਆਂ ਨੇ ਸਭ ਕਰ ਦਿੱਤਾ ਇਸ ਕਰਕੇ ਇਹ ਤਾਂ ਇੱਕ ਸ਼ਬਦ ਹੁੰਦਾ ਹੈ ਕਿ ਇਹਨੂੰ ਇਮੋਸ਼ਨਲੀ ਬਲੈਕਮੇਲ ਕਰਨ ਬਲੈਕਮੇਲ ਕਰਨ ਵਾਸਤੇ ਲੋਕਾਂ ਨੂੰ ਇਹ ਵਰਤਦੇ ਆ ਜੇ ਸੱਚੇ ਦਿਲੋਂ ਇੱਕ ਤਾਂ ਹੋਵੇ ਰੋੜੇ ਨਾ ਹੁੰਦਾ ਫਿਰ ਰੋਣਾ ਕਿੱਡੀ ਗੱਲ ਤਾਂ ਫਿਰ ਭੱਜੇ ਘਰੇ ਵਾਪਸ ਤੇ ਪਰ ਗੱਲ ਤੇ ਇਹ ਕਿ ਜਿਹੜੀਆਂ ਪਿੱਛੇ ਸ਼ਕਤੀਆਂ ਨੇ ਉਹ ਇਹਨਾਂ ਨੂੰ ਨਹੀਂ ਟਿਕਣ ਦੇਣ